ਆਪਾਂ ਗੁਰਮਤਿ ਦੇ ਤੱਤਵੇਤਾ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੜ੍ਹਦੇ ਆ ਨਾ, ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਹੁਤ ਪਿਆਰੀਆਂ ਉਦਾਹਰਨਾਂ ਦੇ ਕਰਕੇ ਸਾਨੂੰ ਸੰਗਤ ਦੀ ਮਹਾਨਤਾ ਨੂੰ ਜਾਂ ਇਸ ਸੰਗਤ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੀ ਮਹਾਨਤਾ ਨੂੰ ਬੜੇ ਬਾਕਮਾਲ ਸ਼ਬਦਾਂ ਦੇ ਵਿੱਚ ਸਾਡੇ ਸਨਮੁਖ ਰੱਖਿਆ। ਭਾਈ ਗੁਰਦਾਸ ਜੀ ਕਹਿਣ ਲੱਗੇ ਵੀ ਸੰਗਤ ਦਾ ਜੀਵਨ ਦੇ ਵਿੱਚ ਅਸਰ ਕੀ ਹੈ। ਵੇਖੋ, ਸਤਿਗੁਰੂ ਜੀ ਦੇ ਜਿਹੜੇ ਬਚਨ ਆਪਾਂ ਸਾਂਝੇ ਕੀਤੇ ਨੇ, ਜੋ ਨਾਵੈ ਸੋ ਕੁਲ ਤਰਾਵੈ, ਉਦਾਰ ਹੋਵਾ ਹੈ ਜੀ ਕਾ। ਸਤਿਗੁਰੂ ਜੀ ਕਹਿਣ ਲੱਗੇ ਇਸ ਸੰਗਤ ਰੂਪੀ ਤੀਰਥ ਦੇ ਉੱਤੇ ਇਸ਼ਨਾਨ ਕਰੇਗਾ ਨਾ ਤੇ ਇਸ ਦੇ ਵਿੱਚੋਂ ਤੈਨੂੰ ਫਲ ਕੀ ਮਿਲੇਗਾ। ਭਾਈ ਸਾਹਿਬ ਜੀ ਨੇ ਤਿੰਨ ਉਦਾਹਰਨਾਂ ਦਿੱਤੀਆਂ ਜੀ। ਭਾਈ ਗੁਰਦਾਸ ਜੀ ਕਹਿੰਦੇ ਨੇ ਸਭ ਤੋਂ ਪਹਿਲਾਂ ਆਪਾਂ ਕਾਗਜ਼ ਨੂੰ ਵੇਖੀਏ ਤੇ ਯਾਦ ਰੱਖਿਓ, ਜੇ ਕਿਤੇ ਕਾਗਜ਼ ਦੇ ਉੱਤੇ ਪਾਣੀ ਦੀ ਇੱਕ ਬੂੰਦ ਵੀ ਪੈ ਜਾਵੇ ਤੇ ਸਾਧ ਸੰਗਤ ਉਥੋਂ ਕਾਗਜ਼ ਜਿਹੜਾ ਹੈ ਉਹ ਗਲ ਜਾਂਦਾ ਹੈ। ਜੇ ਕਿਤੇ ਉਸੇ ਕਾਗਜ਼ ਨੂੰ ਆਪਾਂ ਘਿਓ ਦੀ ਸੰਗਤ ਕਰਾ ਦਈਏ, ਕਿਤੇ ਉਸ ਕਾਗਜ਼ ਨੂੰ ਥੋੜਾ ਜਿਹਾ ਥਿੰਦਾ ਲੱਗ ਜਾਵੇ, ਹੁਣ ਉਸ ਦੇ ਉੱਤੇ ਪਾਣੀ ਦੀ ਬੂੰਦ ਪਾਓ ਤੇ ਪਾਣੀ ਦੀ ਬੂੰਦ ਜਿਹੜੀ ਹੈ ਉਸ ਕਾਗਜ਼ ਦਾ ਕੁਝ ਨਹੀਂ ਵਿਗਾੜ ਸਕਦੀ। ਦੂਸਰੀ ਉਦਾਹਰਣ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਖਸ਼ਿਸ਼ ਕੀਤੀ। ਭਾਈ ਗੁਰਦਾਸ ਜੀ ਕਹਿਣ ਲੱਗੇ, ਜਿਵੇਂ ਆਪਾਂ ਵੇਖਦੇ ਹਾਂ ਲੱਖਾਂ ਮਣ ਰੂੰ ਦਾ ਢੇਰ ਹੋਵੇ, ਇੱਕ ਛੋਟੀ ਜਿਹੀ ਚਿੰਗਾਰੀ ਜਿਹੜੀ ਹੈ ਉਸ ਲੱਖਾਂ ਮਣ ਰੂੰ ਦੇ ਢੇਰ ਨੂੰ ਇੱਕ ਖਿੰਨ ਦੇ ਵਿੱਚ ਸਾੜ ਕੇ ਸਵਾਹ ਕਰ ਦਿੰਦੀ ਹੈ। ਪਰ ਜੇ ਕਿਤੇ ਉਸ ਰੂੰ ਦੀ ਬੱਤੀ ਵੱਟ ਕੇ ਡੀਟ ਬਣਾ ਕੇ ਉਸ ਨੂੰ ਦੀਵੇ ਦੇ ਵਿੱਚ ਪਾ ਕੇ ਉਹਦੀ ਸੰਗਤ ਜਿਹੜੀ ਹੈ ਤੇਲ ਦੇ ਨਾਲ ਕਰਵਾ ਦਿੱਤੀ ਜਾਵੇ ਤੇ ਉਹ ਬੱਤੀ ਜਿਹੜੀ ਹੈ, ਉਹ ਰੂੰ ਜਿਹੜਾ ਹੈ ਉਹ ਕਿੰਨਾ ਸਮਾਂ ਕੱਢ ਜਾਂਦਾ ਹੈ ਤੇ ਕੇਵਲ ਸਮਾਂ ਹੀ ਨਹੀਂ ਕੱਢਦਾ, ਉਹ ਰੋਸ਼ਨੀ ਵੀ ਪ੍ਰਦਾਨ ਕਰਦਾ ਹੈ। ਤੀਸਰੀ ਉਦਾਹਰਣ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਖਸ਼ਿਸ਼ ਕੀਤੀ। ਭਾਈ ਗੁਰਦਾਸ ਜੀ ਕਹਿਣ ਲੱਗੇ ਵੀ ਸੱਜਣਾ, ਲੋਹੇ ਨੂੰ ਕਦੇ ਤੱਕੀ, ਲੋਹਾ ਕਿਤੇ ਤੂੰ ਪਾਣੀ ਦੇ ਵਿੱਚ ਸੁੱਟੇਗਾ ਤੇ ਉਹ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ, ਪਰ ਜੇ ਕਿਤੇ ਉਸੇ ਲੋਹੇ ਨੂੰ ਲੱਕੜ ਦੀ ਸੰਗਤ ਕਰਵਾ ਦਿੱਤੀ ਜਾਵੇ ਤੇ ਉਹੀ ਲੋਹਾ ਜਿਹੜਾ ਹੈ ਲੱਕੜ ਦੀ ਸੰਗਤ ਕਰਕੇ ਉਹ ਦਰਿਆਵਾਂ ਦੇ ਵਿੱਚੋਂ ਪਾਰ ਹੋ ਜਾਂਦਾ ਹੈ, ਉਹ ਵੱਡਿਆਂ ਵੱਡਿਆਂ ਸਮੁੰਦਰਾਂ ਦੇ ਵਿੱਚੋਂ ਪਾਰ ਹੋ ਜਾਂਦਾ ਹੈ। ਇਹ ਤਿੰਨ ਉਦਾਹਰਨਾਂ ਦੇ ਕਰਕੇ ਨਾ ਜੀ ਭਾਈ ਗੁਰਦਾਸ ਜੀ ਨੇ ਸਤ ਸੰਗਤ ਦੀ ਮਹਾਨਤਾ ਨੂੰ ਸਾਡੇ ਸਨਮੁਖ ਬਿਆਨ ਕੀਤਾ।
ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣ ਲੱਗੇ ਵੀ ਇਵੇਂ ਹੀ ਜਦੋਂ ਕੋਈ ਸੰਗਤ ਰੂਪੀ ਤੀਰਥ ਦੇ ਵਿੱਚ ਆ ਕੇ ਬੈਠਦਾ ਹੈ, ਸੰਗਤ ਦੇ ਸਰੋਵਰ ਦੇ ਵਿੱਚ ਆ ਕੇ ਮਨ ਦਾ ਇਸ਼ਨਾਨ ਕਰਾਉਂਦਾ ਹੈ ਤੇ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ, ਫਿਰ ਸੱਚ ਜਾਣਿਓ ਇਹ ਜਿਹੜੇ ਵਿਕਾਰ ਨੇ, ਔਗਣ ਨੇ, ਪਾਪ ਨੇ, ਬੁਰਿਆਈਆਂ ਨੇ, ਮਾੜੀਆਂ ਸੋਚਾਂ ਜਿਹੜੀਆਂ ਨੇ ਮਨੁੱਖ ਦੇ ਜੀਵਨ ਦੀਆਂ, ਜਿਹੜੀਆਂ ਮਨੁੱਖ ਦੇ ਜੀਵਨ ਨੂੰ ਬਰਬਾਦ ਕਰ ਦਿੰਦੀਆਂ ਨੇ, ਡੋਬ ਕੇ ਰੱਖ ਦਿੰਦੀਆਂ ਨੇ, ਇਹ ਮਾੜੀਆਂ ਸੋਚਾਂ, ਇਹ ਵਿਕਾਰ ਜਿਹੜੇ ਨੇ, ਇਹ ਮਨੁੱਖ ਦਾ ਕੁਝ ਨਹੀਂ ਵਿਗਾੜ ਸਕਦੇ। ਭਾਈ ਗੁਰਦਾਸ ਜੀ ਨੇ ਸ਼ਬਦ ਵਰਤੇ, ਉਹ ਕਹਿਣ ਲੱਗੇ, ਜੈਸੇ ਕਿਰਤਾਸ ਗਰ ਜਾਤ ਜਲ ਬੂੰਦ ਪਰੀ, ਘ੍ਰਿਤ ਸੰਬੰਧ ਜਲ ਮੱਧ ਸਾਵਧਾਨ ਹੈ। ਦੂਸਰੀ ਉਦਾਹਰਣ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਨੇ, ਉਹ ਕਹਿਣ ਲੱਗੇ, ਜੈਸੇ ਕੋਟ ਭਾਰ ਤੂਲ ਤਨਕ ਚਿਨਗ ਜਰੈ, ਤੇਲ ਮੇਲ ਦੀਪਕ ਮੈਂ ਬਾਤੀ ਬਿਧਮਾਨ ਹੈ। ਤੀਸਰੀ ਉਦਾਹਰਣ ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਲੋਹ ਬੂੜ ਜਾਤ ਸਲਲ ਮੈਂ ਡਾਰਤ ਹੀ। ਸਲਲ ਦਾ ਭਾਵ ਹੈ ਪਾਣੀ, ਜਿਵੇਂ ਲੋਹਾ ਪਾਣੀ ਦੇ ਵਿੱਚ ਪਾਉਂਦਿਆਂ ਹੀ ਜਿਹੜਾ ਹੈ ਉਹ ਡੁੱਬ ਜਾਂਦਾ ਹੈ। ਜੈਸੇ ਲੋਹ ਬੂੜ ਜਾਤ ਸਲਲ ਮੈਂ ਡਾਰਤ ਹੀ, ਕਾਸ਼ਟ ਪ੍ਰਸੰਗ ਗੰਗ ਸਾਗਰ ਨਾ ਮਾਨ ਹੈ। ਤੇ ਇਹ ਤਿੰਨ ਉਦਾਹਰਨਾਂ ਦੇ ਕੇ ਭਾਈ ਗੁਰਦਾਸ ਜੀ ਕਹਿਣ ਲੱਗੇ, ਤੈਸੇ ਮਹਾਕਾਲ ਬਿਆਲ ਸਗਲ ਸੰਸਾਰ ਗਰਾਸੈ। ਇਵੇਂ ਹੀ ਜਿਹੜੇ ਵਿਕਾਰ ਨੇ ਨਾ, ਇਵੇਂ ਹੀ ਜਿਹੜਾ ਆਤਮਿਕ ਮੌਤ ਰੂਪੀ ਜਮ ਹੈ, ਉਹ ਸਾਰੇ ਸੰਸਾਰ ਨੂੰ ਗਰਾਸ ਲੈਂਦਾ ਹੈ, ਪਰ ਕਿੰਨਾਂ ਦੇ ਉੱਤੇ ਅਸਰ ਨਹੀਂ ਹੁੰਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣ ਲੱਗੇ, ਜੈਸੇ ਮਹਾਕਾਲ ਬਿਆਲ ਸਗਲ ਸੰਸਾਰ ਗਰਾਸੈ, ਸਤਿਗੁਰ ਭੇਟਤ ਹੀ ਦਾਸਨ ਦਸਾਨ ਹੈ। ਜਿਹੜੇ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਬੈਠ ਜਾਂਦੇ ਨੇ, ਜਿਹੜੇ ਇਸ ਸੰਗਤ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਨੇ, ਸਤਿਗੁਰੂ ਜੀ ਕਹਿਣ ਲੱਗੇ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਇਹ ਵਿਕਾਰ ਜਿਹੜੇ ਨੇ ਇਹ ਫਿਰ ਉਹਨਾਂ ਦੇ ਦਾਸ ਬਣ ਜਾਂਦੇ ਨੇ।